ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਦੁਪਹਿਰ ਦਾ ਟਾਈਮ ਤੇ ਮੈਂ ਲੱਗੀ ਸੀ ਲੱਗੀ ਪਈ ਸੀ ਕਟਿੰਗ ਕਰਨ। ਤੇ ਪਹਿਲਾਂ ਤਾਂ ਕੱਪੜਾ ਮਿਣਿਆ ਕਿੰਨਾ ਹੈ, ਫਿਰ ਮੈਂ ਕਟਿੰਗ ਕਰਨ ਲੱਗੀ ਹਾਂ। ਤੇ ਲੋ ਜੀ, ਅੱਜ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਆਪਾਂ ਵੀ ਜੋ ਆਪਣੀਆਂ ਭੈਣਾਂ ਘਰ ਹੀ ਕੱਪੜੇ ਸਿਲਾਈ ਕਰਦੀਆਂ ਨੇ ਤੇ ਉਹਨਾਂ ਦਾ ਮਤਲਬ ਕਿ ਕਿੰਨਾ ਕੁ ਰੇਟ ਲੈਂਦੀਆਂ ਨੇ ਕੱਪੜਿਆਂ ਦਾ, ਉਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਤੇ ਲੋ ਜੀ, ਅਸੀਂ ਮੈਂ ਵੀ ਘਰ ਦੇ ਮਤਲਬ ਕਿ ਘਰ ਹੀ ਬੁਟੀਕ ਆਪਣਾ ਤੇ ਘਰ ਹੀ ਕੰਮ ਕਰਦੀ ਹਾਂ ਸਿਲਾਈ ਦਾ। ਤੇ ਕੋਈ ਇੱਦਾਂ ਨਹੀਂ ਹੈਗਾ ਵੀ ਬਾਹਰੇ ਆ ਜਾਂ ਕੋਈ ਆਪਾਂ ਨੇ ਬਾਹਰੇ ਸ਼ੋਪ ਕਿਰਾਏ 'ਤੇ ਲਈ ਹੋਈ ਆ ਬੁਟੀਕ ਵਾਸਤੇ, ਤੇ ਨਹੀਂ, ਤੇ ਅਸੀਂ ਘਰ ਹੀ ਕਰਦੇ ਹਾਂ ਸਿਲਾਈ ਦਾ ਕੰਮ। ਤੇ ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਸਿੰਪਲ ਸੂਟ ਦਾ ਲੈਂਦੇ ਹਾਂ ਜੀ ਢਾਈ ਸੌ ਰੁਪਈਆ। ਤੇ ਵੈਸੇ ਤਾਂ ਜੇ ਸ਼ਹਿਰ 'ਚ ਸਿਲਾਈ ਕਰਾਉਣਾ ਹੋਵੇ ਤਾਂ ਸੂਟਾਂ ਦੀ ਬਹੁਤ ਹੀ ਮਹਿੰਗਾਈ ਹੋਈ ਪਈ ਹੈ ਸਿਲਾਈ ਦੀ, ਸਿਲਾਈ ਵਾਲਿਆਂ ਦੀ। ਜਿਵੇਂ ਸਿੰਪਲ ਸੂਟ ਦਾ ਹੁੰਦਾ ਜੀ ਸ਼ਹਿਰ 'ਚ, ਜਦੋਂ ਆਪਾਂ ਸਿਲਾਈ ਕਰਨ ਵਾਸਤੇ ਲੈ ਕੇ ਜਾਂਦੇ ਹਾਂ ਸੂਟ ਤਾਂ ਪੁੱਛਦੇ ਵੀ ਸਿਲਾਈ ਕਿੰਨੀ ਹੈ ਸ਼ਹਿਰ 'ਚ, ਤਾਂ ਬੁਟੀਕ ਵਾਲੇ ਕਹਿਣਗੇ ਵੀ ਚਾਰ ਸੌ ਰੁਪਈਆ, ਪੰਜ ਸੌ ਵੀ ਕਹਿ ਦਿੰਦੀਆਂ ਨੇ ਕਈ ਮੇਰੇ ਭੈਣਾਂ ਬੁਟੀਕ ਵਾਲੀਆਂ। ਤੇ ਅਸੀਂ ਤਾਂ ਲੈਂਦੇ ਹਾਂ ਜੀ ਸਿਰਫ ਸਿੰਪਲ ਸੂਟ ਦਾ ਢਾਈ ਸੌ ਰੁਪਈਆ, ਚਾਹੇ ਉਹ ਪ੍ਰਿੰਟ ਹੋਵੇ ਸੂਟ, ਚਾਹੇ ਕੱਢਿਆ ਹੋਇਆ ਹੋਵੇ। ਤੇ ਵੈਸੇ ਤਾਂ ਹੌਲੀ ਹੌਲੀ ਮਤਲਬ ਕਿ ਅਸੀਂ ਆਈ ਸਾਲ ਮਤਲਬ ਕਿ ਸੂਟਾਂ ਦੇ ਰੇਟ ਵਧਾ ਦਿੰਦੇ ਹੁੰਦੇ ਹਾਂ ਥੋੜ੍ਹੇ ਜਿਹੇ। ਤੇ ਪਹਿਲਾਂ ਅਸੀਂ ਜਦੋਂ ਮਤਲਬ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੂਟ ਦਾ ਮਤਲਬ ਕਿ ਸਿੰਪਲ ਦਾ ਅਸੀਂ ਲੈਂਦੇ ਹੁੰਦੇ ਸੀ ਡੇਢ ਸੌ ਰੁਪਈਆ, ਤੇ ਹੁਣ ਅਸੀਂ ਲੈਂਦੇ ਹਾਂ ਢਾਈ ਸੌ ਰੁਪਈਆ, ਚਾਹੇ ਉਹ ਕੱਢਿਆ ਹੋਇਆ ਹੋਵੇ ਸੂਟ, ਚਾਹੇ ਸਿੰਪਲ ਬਿਲਕੁਲ ਪ੍ਰਿੰਟ ਸੂਟ ਹੋਵੇ। ਤੇ ਬਾਕੀ ਜਦੋਂ ਲਾਈਨਿੰਗ ਵਾਲੇ ਸੂਟ ਦੀ ਗੱਲ ਆ ਜਾਂਦੀ ਹੈ ਤੇ ਸ਼ਹਿਰ ਦੀ ਤੁਹਾਨੂੰ ਦੱਸਦੇ ਲਾਈਨਿੰਗ ਵਾਲੇ ਸੂਟ ਦਾ ਪ੍ਰਾਈਜ਼ ਕਿੰਨਾ, ਤੇ ਸ਼ਹਿਰ 'ਚ ਲਾਈਨਿੰਗ ਵਾਲੇ ਸੂਟ ਦਾ ਪ੍ਰਾਈਜ਼ ਲੈਂਦੇ ਨੇ ਜੀ ਹਜ਼ਾਰ ਰੁਪਈਆ। ਤੇ ਪਿੰਡਾਂ ਦੇ ਵਿੱਚ ਜੋ ਮਤਲਬ ਮੇਰੀ ਭੈਣਾਂ ਕੱਪੜੇ ਸਿਲਾਈ ਕਰਦੇ ਨੇ, ਬੁਟੀਕ ਦਾ ਕੰਮ ਕਰਦੀਆਂ ਨੇ ਘਰ ਹੀ, ਤੇ ਅਸੀਂ ਵੀ ਰੇਟ ਤੁਹਾਨੂੰ ਦੱਸਦੇ ਹਾਂ, ਅਸੀਂ ਲੈਂਦੇ ਹਾਂ ਸਾਰੀ 'ਚ ਲਾਈਨਿੰਗ ਵਾਲੇ ਸੂਟ ਦਾ ਸੱਤ ਸੌ ਰੁਪਈਆ। ਤੇ ਬਾਕੀ ਜੀ ਸ਼ਹਿਰ ਦੇ ਵਿੱਚ ਹਜ਼ਾਰ ਰੁਪਈਆ ਵੀ ਲੈ ਲੈਂਦੇ ਨੇ, ਪੰਦਰਾਂ ਸੌ ਵੀ ਲੈ ਲੈਂਦੇ ਨੇ ਸਾਰੀ ਲਾਈਨਿੰਗ ਵਾਲੇ ਦਾ, ਕਿਉਂਕਿ ਜੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ ਹੈ ਨਾ ਲਾਈਨਿੰਗ ਵਾਲੇ ਸੂਟ 'ਤੇ। ਇੱਦਾਂ ਨਹੀਂ ਹੈਗਾ ਵੀ ਫਟਾਫਟ ਬਣ ਜੂ, ਦੇਖੋ ਬਹੁਤ ਜ਼ਿਆਦਾ ਮਿਣਤੀ ਗਿਣਤੀ ਕਰਨੀ ਪੈਂਦੀ ਆ ਲਾਈਨਿੰਗ, ਮਤਲਬ ਕਿ ਸੂਟ 'ਤੇ ਲਾਈਨਿੰਗ ਰੱਖ ਕੇ ਕੱਟਣੀ ਪੈਂਦੀ ਆ, ਪਹਿਲਾਂ ਸੂਟ ਦੀ ਕਟਿੰਗ ਕਰਨੀ ਪੈਂਦੀ ਆ, ਫਿਰ ਉਨੇ ਹੀ ਟਾਈਮ ਲਾਈਨਿੰਗ ਕੱਟਣ 'ਚ ਲੱਗ ਜਾਂਦਾ ਅਤੇ ਬਹੁਤ ਜ਼ਿਆਦਾ ਮੱਥਾ ਵੱਜਦਾ। ਅਤੇ ਇਸ ਲਈ ਟੈ ਮਤਲਬ ਕਿ ਰੇਟ ਅਸੀਂ ਜੈ ਜਾਇਜ਼ ਹੀ ਲੈਂਦੇ, ਸੱਤ ਸੌ ਲੈਂਦੇ ਹਾਂ। ਪਹਿਲਾਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਸਾਡੀ ਸੂਟ ਦੀ ਮਤਲਬ ਕਿ ਸਾਰੇ ਵਾਲੇ ਸੂਟ ਵਾਲੀ ਲਾਈਨਿੰਗ ਦਾ ਪ੍ਰਾਈਜ਼ ਹੈਗਾ ਤੀ ਸਾਢੇ ਪੰਜ ਸੌ ਅਤੇ ਹੁਣ ਅਸੀਂ ਸੱਤ ਸੌ ਕਰ ਦਿੱਤਾ, ਕਿਉਂਕਿ ਸ਼ਹਿਰ 'ਚ ਵੀ ਬਹੁਤ ਜ਼ਿਆਦਾ ਰੇਟ ਜ਼ਿਆਦਾ ਹੋ ਚੁੱਕੇ ਨੇ ਇਸ ਲਈ। ਅਤੇ ਬਾਕੀ ਜਦੋਂ ਗੋਡਿਆਂ 'ਤੇ ਕਮੀਜ਼ 'ਚ ਲਾਈਨਿੰਗ ਦੀ ਗੱਲਬਾਤ ਕਰਦੇ ਹਾਂ ਜੀ ਆਪਾਂ, ਉਹਦੇ ਅਸੀਂ ਪ੍ਰਾਈਜ਼ ਲੈਂਦੇ ਹਾਂ ਜੀ ਪੰਜ ਸੌ ਰੁਪਈਆ ਗੋਡਿਆਂ 'ਤੇ ਕਮੀਜ਼ ਦਾ। ਪਹਿਲਾਂ ਸਾਢੇ ਚਾਰ ਸੌ ਸੀ ਕਰਦੇ ਹੁੰਦੇ ਸੀ ਸਿਲਾਈ, ਉਸ ਉਸ ਤੋਂ ਪਹਿਲਾਂ ਸਾਢੇ ਤਿੰਨ ਸੌ 'ਚ ਕਰਦੇ ਸੀ, ਹੁਣ ਪਰ ਅਸੀਂ ਪੰਜ ਸੌ ਲੈਂਦੇ ਹਾਂ ਗੋਡੇ 'ਤੇ ਕਮੀਜ਼ ਦੀ, ਮਤਲਬ ਕਿ ਲਾਈਨਿੰਗ ਵਾਲੇ ਦਾ। ਅਤੇ ਜੇ ਇਕੱਲੀ ਕਮੀਜ਼ ਸਟਿਚਿੰਗ ਕਰਾਉਣਾ ਹੋਵੇ ਲਾਈਨਿੰਗ ਵਾਲੇ ਦਾ, ਉਹਦਾ ਲਵਾਂਗੇ ਅਸੀਂ ਸਾਢੇ ਚਾਰ ਸੌ ਰੁਪਈਆ ਇਕੱਲੀ ਕਮੀਜ਼ ਲਾਈਨਿੰਗ ਵਾਲੇ ਸਟਿਚਿੰਗ ਦਾ। ਜੇ ਸਿੰਪਲ ਸੂਟ ਸਟਿਚ ਕਰਾਉਣਾ ਹੋਵੇ, ਇਕੱਲੀ ਸ਼ਰਟ ਸਿੰਪਲ ਪ੍ਰਿੰਟ, ਤਾਂ ਉਹਦਾ ਲਵਾਂਗੇ ਅਸੀਂ ਦੋ ਸੌ ਰੁਪਈਆ। ਸਿੰਪ ਸੋਰੀ ਦੋ ਸੌ ਨਹੀਂ, ਡੇਢ ਸੌ ਰੁਪਈਆ ਇਕੱਲੀ ਕਮੀਜ਼ ਦਾ। ਅਤੇ ਲਓ ਜੀ, ਇਹ ਸੀ ਆਪਣੀ ਮਤਲਬ ਕਿ ਅੱਜ ਦੀ ਤੁਹਾਡੀ ਮਤਲਬ ਕਿ ਜੋ ਪੇਂਡੂ ਪੇਂਡੂਆਂ ਭੈਣਾਂ ਹੁੰਦੀਆਂ ਨੇ, ਪਿੰਡਾਂ 'ਚ ਸਿਲਾਈ ਕਰਦੀਆਂ ਨੇ, ਘਰ ਹੀ ਬੁਟੀਕ ਦਾ ਕੰਮ ਕਰਦੀਆਂ ਨੇ, ਅਤੇ ਉਹਨਾਂ ਦੇ ਅਸੀਂ ਤੁਹਾਨੂੰ ਦੱਸਦੇ ਨੇ ਪ੍ਰਾਈਜ਼। ਅਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਹੱਸਦੇ ਵਸਦੇ ਰਹੋ। ਚਲੋ ਜੀ, ਬਾਏ ਬਾਏ ਜੀ ਸਾਰਿਆਂ ਨੂੰ।